ਜੀ ਸਤਿ ਸ੍ਰੀ ਅਕਾਲ।
ਨਹੀਂ ਨਹੀਂ, ਇੱਧਰ ਹੋ ਜਾਓ, ਇੱਧਰ ਹੀ। ਸਤਿ ਸ੍ਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਦਾ ਮੰਨ ਲਓ ਸਾਡੀ ਕਿ ਬੇਬੇ ਦੀ ਮੰਨਦੇ ਹੋ?
ਨਹੀਂ, ਤੁਹਾਡੀ ਮੰਨ ਲੈਂਦੇ ਹਾਂ।
ਹਾਏ। ਫਿਰ ਕੀ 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 ਕਰਦੇ ਹੋ?
ਕੰਮ ਹੀ ਦਲਾਲੀ ਕਰਦੇ ਆ ਬਸ।
ਬਾਈ ਯਾਰ ਕਹਿੰਦੇ ਦਲਾਲ ਝੂਠ ਹੀ ਬਹੁਤ ਮਾਰਦੇ, ਕਿੰਨੇ ਕੁ ਮਾਰੇ ਆ?
ਹਾਂ, ਮਾਰਨੇ ਪੈਂਦੇ ਆ, ਤੁਹਾਡੇ ਵਾਲੀ ਗੱਲ ਹੀ ਮੇਰੇ ਨਾਲ ਆ।
ਕਿਹੜੇ ਸੰਨ 'ਚ ਵਿਆਹ ਹੋਇਆ ਸੀ?
ਵਿਆਹ ਤਾਂ ਮੇਰੇ ਦੋ ਤਿੰਨ ਹੋ ਗਏ। ਹੋ ਹੋ ਮੇਰੇ ਮੇਰੇ ਭਰਾਵਾ ਤਿੰਨ ਚਾਰ ਹੋਏ ਆ।
ਹਾਂ ਹਾਂ, ਕਿੰਨੇ ਵਿਆਹ ਹੋਏ ਸੀ? ਤਿੰਨ ਤੇ ਤਿੰਨ ਚਾਰ ਕਿਉਂ ਹੋ ਗਏ ਬਾਪੂ?
ਹੈ ਹੋ ਗਏ ਹੋਣਗੇ।
ਨਹੀਂ ਨਹੀਂ, ਉਹ ਕਿਉਂ ਹੋ ਗਏ ਵੀ ਉਹ ਤੁਸੀਂ ਨਹੀਂ ਫਿੱਟ ਬੈਠੇ ਜਾਂ ਗਾਂਹ ਵਾਲੀ ਨਹੀਂ ਫਿੱਟ ਬੈਠੀ ਤੁਹਾਡੇ?
ਮੈਂ ਹੀ ਨਹੀਂ ਸੀ ਸੈੱਟ। ਪਹਿਲਾਂ ਤਾਂ ਮੈਂ ਡਰੱਮ ਦਾਰੂ ਪੀ ਗਿਆ ਸੀ, ਆਹ ਦਾਣੇ ਵਾਲਾ ਪੰਜਾਹ ਮਣ ਵਾਲਾ।
ਠੀਕ ਆ। ਹੂੰ
ਆਪਦੀ ਉਮਰ ਮੈਂ ਗਲਾਸ ਭਰ ਕੇ ਪੀਣਾ, ਮੈਂ ਡੂਢ ਬੋਤਲ ਪੀ ਜਾਂਦਾ ਸੀ। ਮੈਨੂੰ ਤਾਂ ਕਹਦਾ, ਮੈਨੂੰ ਤਾਂ ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਜਦੋਂ ਮੇਰੀ ਗੱਡੀ ਚੱਲ ਪਈ। ਮੈਂ ਕਿਹਾ ਵੀ ਇਹ ਗੱਡੀ ਨਿਊਟਰਲ ਹੈ ਜੀ,
ਹੂੰ।
ਇਹ ਮੁੜਨ ਵਾਲੀ ਹੈ ਗੱਡੀ।
ਜਿਵੇਂ ਵਿਆਹ ਵਾਲੇ ਦਿਨ ਬੰਦਿਆਂ ਨੂੰ ਚਾਅ ਬਹੁਤ ਹੁੰਦਾ ਸੀ, ਤੁਹਾਨੂੰ ਆਪਦੇ ਵਿਆਹ ਵਾਲੇ ਦਿਨ ਕਿੰਨਾ ਕੁ ਚਾਅ ਸੀ?
ਸ਼ਾਹ ਫਿਰ ਚੰਗੀ ਬੋਤਲ ਲਈ।
ਅੱਛਾ, ਠੀਕ ਆ।
ਹਾਂ, ਤਿੰਨ ਜਾਣੇ ਸੀਗੇ।
ਤੇ ਬਾਈ ਫੇਰ ਤਾਂ ਤੁਹਾਡੇ ਕੋਲੇ ਪੈਸਾ ਵੀ ਬਹੁਤ ਹੋਊਗਾ ਇਸ ਹਿਸਾਬ ਨਾਲ।
ਹਾਂ, ਪੈਸਾ ਬਹੁਤ ਸੀਗਾ, ਲੱਗੀ ਜਾਂਦਾ ਸੀ, ਪੰਜ ਛੇ ਪੋਤੇ ਪੋਤੀਆਂ ਚੱਕੀ ਤੁਰੇ ਆਉਂਦੇ ਆ ਜੀ।
ਹੂੰ। ਵੀ ਘਰ ਦੇ ਨਹੀਂ ਲੜਦੇ ਵੀ ਕੋਈ ਬਹਿ ਜਾ ਸਾਡੇ ਨਾਲ ਗੱਲਾਂ ਬਾਤਾਂ ਕਰ ਲਾ, ਫੋਨ 'ਚ ਹੀ ਖੁੱਭਿਆ ਰਹਿਣਾ?
ਘਰ ਦੇ ਆਪ ਫੋਨਾਂ 'ਚ ਰਹਿੰਦੇ, ਕਿਸੇ ਨੇ ਕਿਹਨੂੰ ਕਹਿਣਾ ਕੁਛ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸਫ਼ਰ television ਦੇ ਨਾਲ। ਬਾਬਿਆਂ ਦੇ ਕੋਲ ਇੱਕ ਵਾਰੀ ਫੇਰ ਤੁਹਾਨੂੰ ਲੈ ਆਏ ਆ, ਆਜੋ ਗੱਲਾਂ ਬਾਤਾਂ ਕਰਦੇ ਆ। ਬਾਬਾ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤਾਂ ਮੰਨ ਲਓ। ਚੱਲ ਠੀਕ ਹੈ, ਮਤਲਬ ਪਹਿਲੀ ਸਤਿ ਸ਼੍ਰੀ ਅਕਾਲ ਨਹੀਂ ਮੰਨੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਹਾਂ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ, ਵਧੀਆ ਐ, ਠੀਕ ਠਾਕ ਜੀ।
ਸਿਹਤ ਕਿਵੇਂ ਆ ਜੀ? ਕਿੰਨੀ ਉਮਰ ਹੋ ਗਈ?
ਪੰਜਾਹ ਸਾਲ ਤੋਂ ਉੱਤੇ ਆ ਜੀ।
ਪੰਜਾਹ ਸਾਲ ਤੋਂ ਉੱਤੇ ਆ।
ਹਾਂ,
ਫੇਰ ਵੀ ਕਿੰਨੀ ਕੁ ਹੋ ਗਈ, ਕੋਈ ਗਿਣਤੀ ਕਿ ਦੱਸਣੀ ਨਹੀਂ?
ਬਸ ਸੱਤਰ ਤੋਂ ਦੋ, ਅੱਠ ਸੱਠ ਤੋਂ ਦੋ ਪਿੱਛੇ ਰੱਖ ਲਾ।
ਹੂੰ, ਬਾਹਠ ਕੁ ਹੋ ਗਈ।
ਉਹ ਬਸ ਇੰਨਾ ਮੋਟੇ ਜਿਹੇ ਨਤਾਜੇ ਨਾਲ ਉਹ ਦੋ ਘੱਟ ਰੱਖ ਲਾ।
ਹੂੰ ਹੂੰ, ਅੱਛਾ ਠੀਕ।
ਮੇਰਾ ਪੈਂਹਠ ਵਾਲਾ ਜੰਗ ਦਾ ਜਨਮ, ਉਦੋਂ ਮੈਂ ਚਾਰ ਪੰਜ ਸਾਲ ਦਾ ਸੀ। ਉਹ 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 ਆਪਣੇ ਜ- ਦੋ ਜੰਗ ਲੱਗੀ ਸੀ ਅੱਗੜ ਪਿਛੜ ਸਾਲ ਦੇ ਵਿੱਚ।
ਨਹੀਂ ਆਪਾਂ ਹੂੰ, ਠੀਕ ਆ।
ਹਾਂ,
ਕਹਿ ਕਹਿ ਲਈਏ ਅਠਵੰਜਾ ਸਾਲ ਹੋ ਗਈ ਕਿ ਨਹੀਂ? ਇੰਨੀ ਵੀ ਨਹੀਂ?
ਹੋ ਗਈ ਜੀ ਅਠਵੰਜਾ ਕਹਿ ਦਿਓ ਜੀ।
ਠੀਕ ਆ।
ਹਾਂ,
ਬਾਪੂ ਫਿਰ ਹੁਣ ਦੇ ਸਮੇਂ 'ਚ ਤੇ ਪਹਿਲਾਂ ਵਾਲੇ ਸਮੇਂ 'ਚ ਫਰਕ ਕਿੰਨਾ ਕੁ ਆ?
ਸਮਾਂ ਤਾਂ ਜੀ ਹੁਣ ਇਹ ਤਾਂ ਅਮਰੀਕਾ ਨਾਲੋਂ ਵੱਧ ਹੈ, ਕੈਨੇਡਾ ਨਾਲੋਂ ਵੱਧ ਹੈ।
ਹੂੰ, ਕਿਵੇਂ?
ਹੁਣ ਖਰਚਿਆਂ ਮੁਤਾਬਕ ਹੀ ਇਹ ਪੈਲੀ ਤਾਂ ਉਹੀ ਹੈ, ਉਹ ਆ ਪੈਲੀ ਵੀ ਜਿੰਨੀ ਪਿੰਡ ਦੀ ਓਨੀ ਏ।
ਹੂੰ ਹੂੰ
ਅੱਗੇ ਟਰੈਕਟਰ ਲੈਂਦੇ ਸੀ, ਆਸ਼ਾ ਲੈ ਲਈ, ਉਹ ਪੈਦਾ ਚੱਕਿਆ ਜਾਵੇ ਤੇ ਪੈਦਾ ਭਾਵੇਂ ਹੁੱਕ ਟੁੱਟ ਜੇ, ਮਣਕਾ ਟੁੱਟ ਗਿਆ, ਬੰਦਾ ਗਿਆ।
ਹੂੰ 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 ਹੂੰ।
ਹੁਣ ਐਡੇ ਟਰੈਕਟਰ ਦੀ ਪੈਣਾ ਹਾਲ ਛੱਡ ਦੇ ਮਗਰ ਨਾ ਵੇਖ।
ਬਾਪੂ ਇੱਕ ਗੱਲ ਹੋਰ ਦੱਸੋ, ਆ ਤੁਹਾਡਾ ਕਿਹੜੇ ਸੰਨ 'ਚ ਵਿਆਹ ਹੋਇਆ ਸੀ?
ਹਾਂਜੀ, ਵਿਆਹ ਤਾਂ ਮੇਰੇ ਦੋ ਤਿੰਨ ਹੋ ਗਏ। ਹੋ ਹੋ ਮੇਰੇ ਮੇਰੇ ਭਰਾਵਾ ਤਿੰਨ ਚਾਰ ਹੋਏ ਆ
ਹਾਂ ਹਾਂ, ਕਿੰਨੇ ਵਿਆਹ ਹੋਏ ਸੀ? ਤਿੰਨ ਤੇ ਤਿੰਨ ਚਾਰ ਕਿਉਂ ਹੋ ਗਏ ਬਾਪੂ?
ਹੈ, ਹੋ ਗਏ ਹੋਣਗੇ।
ਤੁਸੀਂ ਨਹੀਂ ਫਿੱਟ ਬੈਠੇ ਜਾਂ ਗਾਂ ਵਾਲੀ ਨਹੀਂ ਫਿੱਟ ਬੈਠੀ ਤੁਹਾਡੀ?
ਮੈਂ ਨਹੀਂ ਸੀ ਸੈੱਟ, ਬੰਦਾ ਠੋਕਰ ਖਾ ਕੇ ਸੈੱਟ ਹੁੰਦਾ।
ਅੱਛਾ, ਕਿਵੇਂ ਪਹਿਲਾਂ ਲਾਉਂਦਾ ਜੀ?
ਨਾ ਨਾ ਪੈਗ ਬੰਦ ਹੈ ਜੀ।
ਅੱਛਾ, ਪਹਿਲਾਂ ਲਾਉਂਦਾ ਜੀ।
ਹਾਂ, ਪਹਿਲਾਂ ਤਾਂ ਮੈਂ ਡਰੱਮ ਦਾਰੂ ਪੀ ਗਿਆ ਸੀ, ਆਹ
ਨਹੀਂ, ਗੱਡੀਆਂ ਤਾਂ ਹੁਣ ਵੀ ਚੱਲ।
ਠੀਕ ਆ।
ਦਾਣੇ ਵਾਲਾ ਪੰਜਾਹ ਮਣ ਵਾਲਾ।
ਹੂੰ
ਆਪਦੀ ਉਮਰ ਮੈਂ ਗਲਾਸ ਭਰ ਕੇ ਪੀਣਾ, ਮੈਂ ਡੂਢ ਬੋਤਲ ਪੀ ਜਾਂਦਾ ਸੀ।
ਹੂੰ ਹੂੰ ਹੁਣ ਹੈਗੀ ਆ ਬੇਬੇ?
ਹਾਂ, ਹੈਂ?
ਨਹੀਂ ਨਹੀਂ,
ਬੇਬੇ ਹੈਗੀ ਆ ਸਾਡੀ ਬੇਬੇ? ਹੁਣ ਤੁਹਾਡੀ ਘਰ ਵਾਲੀ ਹੈਗੀ ਆ?
ਨਹੀਂ ਨਹੀਂ ਨਹੀਂ, ਹੁਣ ਹੈ ਨਹੀਂ ਜੀ। ਹਾਂਜੀ,
ਹੂੰ, ਫਿਰ ਹੁਣ ਜੀ ਨਹੀਂ ਕਰਦਾ ਪੰਜਵਾਂ ਫੇਰ ਕਰਾ ਲਈਏ?
ਉਹ ਮਹਾਰਾਜ ਨੂੰ ਪਤਾ, ਇਹ ਇਹ ਕੋਈ ਪਤਾ ਨਹੀਂ ਲੱਗਦਾ। ਤੈਨੂੰ ਫ੍ਰੀ ਪੰਜ ਸੌ ਜੇ ਕੰਮ ਹੋ ਜਾਂਦਾ, ਇਹ ਅੜਿਆ ਹੀ ਹੁੰਦਾ ਜਦੋਂ ਆਵੇਗਾ।
ਠੀਕ ਹੈ, ਠੀਕ। ਹਾਂ ਬਾਪੂ ਜੀ ਗੁੱਸਾ ਨਾ ਕਰੋ ਜੀ, ਹਾਸੇ ਖੇਡੇ ਵਾਲੀਆਂ ਗੱਲਾਂ ਹੀ ਆ ਇਹ।
ਤੇ ਇਹੋ ਹੀ ਗੱਲਾਂ ਹੁੰਦੀਆਂ ਜੀ। ਹਾਂਜੀ ਹਾਂਜੀ ਹਾਂਜੀ।
ਹੂੰ ਬਾਪੂ ਜੀ ਤੁਹਾਡੇ ਵਿਆਹ ਤੇ ਚਲੋ ਤੁਸੀਂ ਤਾਂ ਚਾਰ ਕਰਾ ਲਏ ਹਨਾ, ਤੇ ਇਹ ਹੁਣ ਤਾਂ ਖਰਚਾ ਕਹਿੰਦੇ ਸੱਤ ਸੱਤ ਲੱਖ ਦਸ ਦਸ ਲੱਖ ਆ ਜਾਂਦਾ, ਉਦੋਂ ਕਿੰਨਾ ਖਰਚਾ ਆਉਂਦਾ ਸੀ?
ਹਾਂ, ਉਹ ਤਾਂ ਵੀ ਵੇਖੀਏ ਤਾਂ ਬਰਾਬਰ ਹੀ ਸੀ ਉਹ ਉਦੋਂ ਤਾਂ ਜੀ, ਜੇ ਵੀਹ ਹਜ਼ਾਰ ਰੁਪਈਆ ਲਾ ਦੇ ਨਾ ਸਾਰੇ ਪਿੰਡ ਦਾ, ਤਾਂ ਜਿਵੇਂ ਮੇਰੇ ਰਿਸ਼ਤੇਦਾਰ ਹੈ ਤੇ ਵਾਧੂ ਹੋ ਜਾਂਦਾ ਸੀ।
ਹੂੰ ਕਿੰਨਾ ਕੁ ਆਉਂਦਾ ਸੀ? ਹੂੰ ਹੂੰ ਹੂੰ
ਵੀਹ ਹਜ਼ਾਰ ਦਾ ਪ- ਆਉਂਦਾ ਬਹੁਤ ਕੁਛ ਸੀ।
ਹੂੰ ਹੁਣ ਹੁਣ ਤਾਂ ਜੇ ਕਹਿੰਦੇ ਮੁੰਡੇ ਦਾ ਵਿਆਹ ਚੰਗਾ ਕਰਨਾ ਤਾਂ ਕਿੱਲਾ ਵੇਚਣਾ ਪੈਂਦਾ ਕਹਿੰਦੇ,
ਮੈਂ ਨਾ ਕਿੱਲਾ ਛੱਡ ਕੇ ਭਾਵੇਂ ਚਾਰ ਵੇਚਦੇ,
ਤਾਂ ਵੀ ਵਿਆਹ ਚੰਗਾ ਨਹੀਂ ਹੁੰਦਾ।
ਨਹੀਂ ਤਾਂ ਵੀ ਵਿਆਹ ਹੀ ਵੇਚਣਾ।
ਹੂੰ ਹੂੰ ਬਾਪੂ ਜਿਵੇਂ ਹੁਣ ਦੀਆਂ ਔਰਤਾਂ ਉਹ ਕਹਿੰਦੀਆਂ ਸਾਨੂੰ ਵੀ ਕਿਤੇ ਘੁੰਮਣ ਘਮਾਉਣ ਲੈ ਕੇ ਗਏ ਸੀ।
ਹਾਂ ਹਾਂ, ਬਸ ਅਸੀਂ ਤਾਂ ਨੇੜੇ ਨੇੜੇ ਸਾਡਾ ਕੰਮ ਨਿਬੜ ਗਿਆ।
ਹੂੰ ਠੀਕ ਆ।
ਹਾਂ ਹਾਂ
ਹੂੰ ਤੇ ਬਾਪੂ ਜਿਵੇਂ ਜਿਵੇਂ ਹੁਣ ਤਾਂ ਮੁੰਡੇ ਪੱਗਾਂ ਪੁੱਗਾਂ ਬੰਨ੍ਹਦੇ ਆ ਤੇ ਜਾਂ ਸ਼ੇਰਵਾਨੀਆਂ ਪਾਉਂਦੇ ਆ, ਤੁਸੀਂ ਉਦੋਂ ਕੀ ਪਾਇਆ ਸੀ?
ਹਾਂ ਹਾਂ ਹਾਂ, ਉਹਦੇ ਸਾਰਾ ਕੁਝ ਪਾਇਆ ਸੀ ਜਿਹੜਾ ਹੈਗਾ ਸੀ।
ਉਹ ਨਹੀਂ ਨਹੀਂ ਉਵੇਂ ਨਹੀਂ, ਕੁੜਤਾ ਚਾਦਰਾ ਪਾਇਆ ਸੀ ਜਾਂ ਕੁੜਤਾ ਪਜਾਮਾ ਜਾਂ ਪੈਂਟ ਕੋਟ, ਕੀ ਪਾਇਆ ਸੀ ਉਸ ਟਾਈਮ ਤੁਸੀਂ?
ਹਾਂ। ਉਹ ਪਜਾਮਾ ਪਾਉਂਦਾ ਸੀ ਮੈਂ ਉਦੋਂ ਜ਼ਿਆਦਾ ਜੀ, ਚਾਦਰੇ ਤੋਂ ਹੁਣ ਬੰਨਣ ਲੱਗਾ।
ਹੂੰ ਠੀਕ ਠੀਕ ਹੈ।
ਹਾਂ,
ਤੇ ਤਾਂ ਉਦੋਂ ਕਹਿੰਦੇ ਰੇਡੂਆ ਦਿੰਦੇ ਹੁੰਦੇ, ਸਾਈਕਲ ਦਿੰਦੇ, ਤੁਹਾਨੂੰ ਕੀ ਦਿੱਤਾ ਸੀ ਉਹਨਾਂ ਨੇ?
ਮੈਨੂੰ ਤਾਂ ਕਹਦਾ, ਮੈਨੂੰ ਤਾਂ ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਜਦੋਂ ਮੇਰੀ ਗੱਡੀ ਚੱਲ ਪਈ। ਮੈਂ ਕਿਹਾ ਵੀ ਇਹ ਗੱਡੀ ਨਿਊਟਰਲ ਹੈ ਜੀ,
ਹੂੰ
ਇਹ ਮੁੜਨ ਵਾਲੀ ਹੈ ਗੱਡੀ। ਗੱਲਾਂ ਬਾਤਾਂ 'ਚ ਪਤਾ ਲੱਗ ਜਾਂਦਾ।
ਕੁੱਕੜ ਦੀ ਥਾਂ ਧਨੀਆ ਪੀ ਗਿਆ।
ਹੂੰ ਤੇ ਬਾਪੂ ਇੱਕ ਇੱਕ ਗੱਲ ਹੋਰ ਦੱਸੋ, ਇੱਕ ਗੱਲ ਹੋਰ ਪੁੱਛੂੰਗਾ ਮੈਂ ਵੀ ਜਿਵੇਂ ਵਿਆਹ ਵਾਲੇ ਦਿਨ ਬੰਦਿਆਂ ਨੂੰ ਚਾਅ ਬਹੁਤ ਹੁੰਦਾ ਸੀ, ਤੁਹਾਨੂੰ ਆਪਦੇ ਵਿਆਹ ਵਾਲੇ ਦਿਨ ਕਿੰਨਾ ਕੁ ਚਾਅ ਸੀ?
ਹਾਂ, ਹਾਂਜੀ, ਹਾਂ ਹਾਂ। ਚਾਹ ਫਿਰ ਚੰਗੀ ਬੋਤਲ ਲਈ।
ਅੱਛਾ, ਠੀਕ ਆ।
ਹਾਂ, ਤਿੰਨ ਜਾਣੇ ਸੀਗੇ।
ਨਾ ਹੂੰ ਨਾਲ ਖਾਧਾ ਪੀਤਾ ਕੀ?
ਹਾਂ,
ਮੁਰਗਾ ਖਾਧਾ ਜਾਂ ਬੱਕਰਾ ਖਾਧਾ ਫਿਰ?
ਉਹਦੇ ਮੈਂ ਮੁਰਗਾ ਵੀ ਲਿਆਂਦਾ ਸੀ।
ਹੂੰ ਤੇ ਬੱਕਰਾ ਵੀ ਲਿਆਂਦਾ ਕੋਈ ਭਾਈ ਕੱਲ ਨੂੰ ਵਿਆਹ ਹੋ ਜਾਣਾ ਮੇਰਾ।
ਬ- ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਹੂੰ ਠੀਕ ਆ, ਚੱਲ ਆ ਜਾਓ ਬਾਪੂ, ਉਧਰ ਵੀ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਬਾਈ ਬਾਕੀ ਸਾਰੇ ਸਾਰੇ ਤਾਂ ਨਹੀਂ ਕਹਿ ਸਕਦਾ, ਫਿਰ ਸਾਰੇ ਗੁੱਸਾ ਕਰਦੇ ਨੇ, ਚਿੱਟੀਆਂ ਦਾੜੀਆਂ ਵਾਲੇ ਬੈਠੇ ਆ, ਤੁਸੀਂ ਇਕੱਲੇ ਕਾਲੀ ਦਾੜੀ ਵਾਲੇ ਬੈਠੇ ਹੋ, ਐ ਮੁੱਛਾਂ ਮੱਛਾਂ ਖੜੀਆਂ, ਇਹ ਕਿਵੇਂ ਆ?
ਇਹ ਅੱਡੋ ਅੱਡਾ, ਮੈਂ ਬੱਤੀ ਤੇਤੀ ਸਾਲ ਜੋਬ ਕੀਤੀ ਹੈ ਅਤੇ ਰਿਟਾਇਰ ਹੈ।
ਹੂੰ ਹੂੰ ਕੀ ਜੌਬ ਕਰਦੇ ਰਹੇ ਹੋ ਬਾਈ?
ਮੈਂ ਟਿਊਬਵੈੱਲ ਕਾਰਪੋਰੇਸ਼ਨ ਜੀ,
ਹੂੰ ਠੀਕ ਹੈ ਬਾਈ।
ਅਤੇ ਹੁਣ ਮੇਰੀ ਉਮਰ ਨੂੰ ਛਪੰਜਵਾਂ ਛਿਆਹਠਵਾਂ ਸਾਲ ਲੱਗਿਆ ਵਾ।
ਹੂੰ ਹੂੰ ਠੀਕ ਹੈ।
ਪੈਂਹਠ ਸਾਲ ਪੂਰੇ ਹੋ ਗਏ।
ਤੁਹਾਨੂੰ ਤੁਹਾਨੂੰ ਛਿਆਹਠਵਾਂ ਸਾਲ ਲੱਗਿਆ ਬਾਈ?
ਹਾਂਜੀ ਹਾਂਜੀ।
ਆ ਬਾਈ ਇੱਧਰ ਅਠਵੰਜਾ ਯਾਰ ਬਾਪੂ ਨੂੰ, ਇਹ ਕੀ ਚੱਕਰ ਆ?
ਤੇ ਮੇਰੀ ਸਰੀਰ ਦੀ ਅੱਡੋ ਅੱਡ ਫਿਟਨੈਸ ਹੈ।
ਹੂੰ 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 ਬਾਪੂ ਥੋ- ਤੁਹਾਡੀ ਦਾੜੀ ਸਾਰੀ ਚਿੱਟੀ ਹੋਈ ਪਈ ਆ, ਇਹ ਤੁਹਾਡੇ ਤੋਂ ਵੱਡੇ ਆ, ਇਹ ਕੀ ਚੱਕਰ ਆ?
ਮੈਂ ਕਬੱਡੀ ਪਹਿਲਾਂ ਖੇਡਦਾ ਰਿਹਾ, ਹੁਣ ਵੀ ਨੈਸ਼ਨਲ ਪੰਜਾਬ ਲੈਵਲ 'ਤੇ।
ਇਹ ਮਾਲ ਲਾਉਂਦਾ ਹੈ ਮਾਲ।
ਅੱਛਾ, ਮਸ ਮਾਲ ਲਾਉਂਦਾ, ਤੁਹਾਡਾ ਨਹੀਂ ਲਾਉਣ ਨੂੰ ਜੀ ਕਰਦਾ?
ਨਾ, ਇਹ ਜੀ ਬਹੁਤ ਚੀਜ਼ ਮਾੜੀ ਹੈ।
ਅੱਛਾ, ਠੀਕ ਆ।
ਹਾਂ, ਚੱਲ ਜੇ ਤੇ ਧੱਫੜ ਪੈ ਜਾਂਦੇ ਗਾ।
ਹੂੰ
ਹਾਂ, ਫੇਰ ਲੋਟ ਨਹੀਂ ਆਉਂਦਾ ਕੰਮ ਹੈ।
ਠੀਕ ਹੈ। ਹੂੰ ਬ- ਬਾਈ ਤੁਹਾਡਾ ਜ- ਜਿਵੇਂ ਤੁਸੀਂ ਗਵਰਨਮੈਂਟ EMPLOYE ਰਹੇ ਹੋ ਹਨਾ, ਤੁਹਾਡਾ ਫਿਰ ਕਦੋਂ ਵਿਆਹ ਹੋ ਗਿਆ ਸੀ?
ਅੱਸੀ ਦੇ ਵਿੱਚ।
ਅੱਸੀ ਦੇ ਵਿੱਚ। ਤੇ ਬਾਈ ਉਸ ਟਾਈਮ ਕਿਹੋ ਜਿਹਾ ਮਾਹੌਲ ਸੀ?
ਹੂੰ।
ਕਿਉਂਕਿ ਇਹ ਤਾਂ ਹੂੰ
ਬਸ ਇੱਕੋ ਜੀਪ ਜੀ ਸੀਗੀ, ਇੱਕੋ 'ਚ ਹੀ ਸਾਰਾ ਕੁਝ ਜਾ ਵੜਿਆ ਤੇ ਇੱਕੋ 'ਚ ਹੀ ਆ ਗਿਆ।
ਹੂੰ ਠੀਕ ਹੈ।
ਤੇ ਹਾਂ, ਦੋ ਤਿੰਨ ਹੈ ਨਹੀਂ ਸੀਗੀਆਂ, ਬਸ ਇੱਕੋ 'ਚ ਹੀ ਗਏ ਤੇ ਇੱਕੋ 'ਚ ਹੀ ਸਾਰੇ ਆ ਗਏ।
ਜੀ ਜਿਵੇਂ ਹੁਣ ਤਾਂ ਬਈ ਗੱਡੀਆਂ ਵੀ ਦਸ ਦਸ ਲੈ ਕੇ ਆਉਂਦੇ ਆ।
ਅੱਸੀ ਨੂੰ ਤੁਸੀਂ ਲਾ ਲਓ ਹਿਸਾਬ, ਕਿੰਨੇ ਸਾਲ ਹੋ ਗਏ?
ਹੂੰ ਹੂੰ
ਪੰਤਾਲੀ ਚੁਤਾਲੀ ਸਾਲ ਹੋ ਗਏ। ਚੁਤਾਲੀ ਸਾਲ ਦੇ ਵਿੱਚ ਮ, ਜਿਹੜਾ ਹੈਗਾ ਆਪਣਾ ਸਮਾਂ ਕਿੰਨਾ ਬੈਕ ਬਦਲ ਗਿਆ।
ਹਾਂ, ਬ- ਪਤਾ ਲੱਗਿਆ
ਹੂੰ ਬਾਈ ਵਿਆਹ ਤੇ ਤੁਸੀਂ ਅ- ਜਿਵੇਂ ਸਰਕਾਰੀ ਮੁਲਾਜ਼ਮ ਸੀ, ਤੁਸੀਂ ਵਿਆਹ ਤੇ ਕਿੰਨਾ ਖਰਚਾ ਕੀਤਾ?
ਨਹੀਂ, ਮੈਂ ਮੁਲਾਜ਼ਮ ਬਾਅਦ ਦੇ ਵਿੱਚ ਲੱਗਿਆ।
ਹੂੰ
ਖਰਚਾ ਉਦੋਂ ਜਿਹੜਾ ਰੂਟੀਨ ਦਾ ਸੀਗਾ, ਬਸ ਉਹੀ ਆਮ ਨੋਰਮਲ ਜਿਵੇਂ ਹੁੰਦਾ ਉਸੇ ਤਰੀਕੇ ਨਾਲ ਹੀ, ਉਸੇ
ਆ, ਘਰੇ ਹੀ ਹੋ ਜਾਂਦੇ ਸੀ।
ਹੂੰ ਠੀਕ ਆ।
ਤਰੀਕੇ 'ਚ ਹੀ।
ਹੁਣ ਤਾਂ ਪੈਲਸਾਂ ਬੁੱਕ ਕਰਾਉਣੀਆਂ ਪੈਂਦੀਆਂ ਹਨ।
ਪੈਸਾ ਤਾਂ ਹਾਂ
ਨਾ ਨਾ ਨਾ, ਪੈਲਸ ਕਿੱਥੇ, ਉਦੋਂ ਤਾਂ ਕੁਰਸੀ ਹੈ ਨਹੀਂ ਸੀ।
ਹਾਂ ਨਾ, ਇਹਨੇ ਤਾਂ ਆਖਿਆ ਵੀ ਲੈ ਚਲੋ।
ਅੱਛਾ, ਕੁਰਸੀ ਨਹੀਂ ਹੁੰਦੀ ਸੀ।
ਨਾ ਨਾ ਨਾ, ਪੈਲਸ ਕਿੱਥੇ, ਉਦੋਂ ਤਾਂ ਇਹੀ ਸੀਗਾ ਰੂਟੀਨ।
ਠੀਕ ਆ।
ਹੁਣ ਮੈਂ ਵਾ- ਵਾਲੀਬਾਲ ਅਜੇ ਅਜੇ ਵੀ।
ਹੂੰ ਠੀਕ। ਹੁਣ ਤਾਂ ਆ ਜਾਓ ਇੱਧਰ ਵੀ ਗੱਲਬਾਤ ਕਰਦੇ ਆ। ਹਲੋ ਸਾਡੀ ਕਿ ਬੇਬੇ ਦੀ ਮੰਨਦੇ ਹੋ?
ਸਤਿ ਸ੍ਰੀ ਅਕਾਲ। ਨਹੀਂ, ਤੁਹਾਡੀ ਮੰਨ ਲੈਂਦੇ ਹਾਂ। ਇੱਧਰ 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 ਹੋ ਜਾਓ।
ਹਾਏ ਠੀਕ ਆ।
ਜੀ।
ਹੋਰ ਦੱਸੋ ਸਿਹਤ ਕਿਵੇਂ ਆ?
ਹਾਂਜੀ ਠੀਕ ਹੈ ਜੀ, ਓਕੇ ਵਧੀਆ।
ਹੋਰ ਫਿਰ ਕੀ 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 ਕਰਦੇ ਹੋ?
ਕੰਮ ਹੀ ਦਲਾਲੀ ਹਾਂ ਮਾਰਨੇ ਪੈਂਦੇ ਆ, ਤੁਹਾਡੇ ਵਾਲੀ ਗੱਲ ਹੀ ਮੇਰੇ ਨਾਲ ਆ।
ਕਿੰਨੇ ਕੁ ਮਾਰੇ ਆ? ਸਾਡੇ ਵਾਲੀ ਗੱਲ ਇਹ ਠੀਕ ਹੈ। ਇਹ ਬਈ ਕਹਿੰਦੇ ਦਲਾਲ ਲੁੱਟਦੇ ਵੀ, ਉਹ ਸੌਦੇ ਮਾੜੇ ਮੂੜੇ ਵੀ ਕਰਾ ਦਿੰਦੇ ਹੋ ਤੁਸੀਂ?
ਬਈ ਕੰਮ ਹੀ ਲੁੱਟਦਾ ਰਹਿ ਗਿਆ, ਸੱਚਾ ਬੋਲੂਗਾ ਕੁੱਟਣਗੇ।
ਅੱਛਾ ਠੀਕ ਆ। ਇਹ ਬਾਈ ਹੂੰ ਇਹ ਬਾਈ ਫਿਰ ਕਿੰਨੇ ਕਿੰਨੇ ਕ ਸੌਦੇ ਕਰਾਤੇ ਹੋਣਗੇ ਜ਼ਿੰਦਗੀ 'ਚ?
ਕੰਮ ਹੀ ਗੱਪਾਂ ਦਾ ਬਈ। ਸੌਦਾ ਅੱਜ ਦੋ ਕਰਾਇਆ ਜੀ, ਊਂ ਤਾਂ ਕਰਾ ਨਿਰੀ ਕਰਾਤੇ ਨਹੀਂ ਯਾਦ ਰਹਿੰਦੀ।
ਹੂੰ ਕਿੰਨੇ ਕਿੰਨੇ ਕ ਪੈਸੇ ਬਣ ਗਏ?
ਬਣ ਕੇ ਦਸ ਹਜ਼ਾਰ ਰੁਪਏ ਬਣ ਜਾਂਦਾ ਜੀ।
ਹੂੰ
ਸਭ ਤੋਂ ਵੱਧ ਜੀ ਬਾਜੀਗਰਾਂ ਦੇ ਕਰਾਏ ਆ ਜੀ।
ਹੂੰ ਤੇ ਬਾਈ ਫੇਰ ਤਾਂ ਤੁਹਾਡੇ ਕੋਲੇ ਪੈਸਾ ਵੀ ਬਹੁਤ ਹੋਊਗਾ ਇਸ ਹਿਸਾਬ ਨਾਲ।
ਹਾਂ ਪੈਸਾ ਬਹੁਤ ਸੀਗਾ, ਲੱਗੀ ਜਾਂਦਾ ਜੀ।
ਕਹਿੰਦਾ ਬੱਚੇ ਵੀ ਬਹੁਤ ਆ, ਕਿੰਨੇ ਬੱਚੇ ਆ ਬਾਈ?
ਹਾਂ ਬੱਚੇ ਸੱਤ ਅੱਠ ਬੱਚੇ ਆ ਜੀ।
ਅੱਛਾ ਠੀਕ ਆ ਬਾਈ, ਠੀਕ ਆ ਬਾਈ। ਤੇ ਬਾਈ ਅਹ,
ਬਈ ਥਾਂ ਥੋੜੇ ਬਣਾਏ, ਗੁਸਲਖਾਨੇ 'ਚ ਹੀ ਬਣਾਏ ਆ, ਆਪਾਂ ਕਿਹੜਾ ਘਰੇ ਬਣਾਏ ਆ। ਐਵੇਂ ਤੁਹਾਨੂੰ ਕਹਿ ਦੇ ਸਾਡੇ ਹਵੇਲੀ ਪਾਈ ਹੈ, ਕਿਉਂ ਵੀ ਬੱਚੇ ਪੈਦਾ ਫਿਰ ਇਦਾਂ ਹੀ ਕਰੇ, ਗੁਸਲਖਾਨਾ ਸੀਗਾ ਜੀ ਸਾਡੇ ਗਰੀਬਾਂ ਦੇ।
ਨਹੀਂ ਬਾਈ ਚੱਲ ਉਹ ਤਾਂ ਠੀਕ ਆ।
ਹਾਂਜੀ
ਚਲੋ ਐਂ ਦੱਸੋ ਵੀ ਜਿਹੜੇ ਹੋਣ ਵਾਲੇ ਆ, ਹੋਣ ਵਾਲੇ ਦੇ ਦੋ ਦੋ ਹੀ ਹੁੰਦੇ ਆ, ਇਹ ਕੀ ਚੱਕਰ ਆ?
ਹਾਂਜੀ। ਸਾਡੇ ਹੀ ਤਿੰਨ ਚਾਰ ਵਿਆਹ ਮਾਫ ਆ, ਚੱਕੀ ਆਉਂਦੇ ਕੰਮ ਆ, ਫਿਰ ਕੌਲੀ ਵੰਡਣਾ, ਆਪਾਂ ਕਿਹੜਾ ਜ਼ਮੀਨ ਵੰਡਣੀ ਆ। ਇੱਕ ਕੌਲਾ ਆਉਣ ਦੇ ਤਾਂ ਹੁਣ ਚਾਰ ਪੰਜ ਅੱਡ ਹੋ ਗਏ, ਆਪਦੇ ਖਾਈ ਜਾਂਦੇ ਮੌਜ ਨਾਲ।
ਹੂੰ ਹੂੰ ਇਹ ਵੀ ਇਹ ਇਹ ਵੀ ਜਾਇਜ਼ ਆ। ਠੀਕ ਆ ਬਾਈ, ਆ ਜਾਓ ਇੱਧਰ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਹੀ ਮੰਨ ਲਓ ਚਲੋ।
ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਬਾਈ, ਸਿਹਤ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ। ਪੂਰੀ ਵਧੀਆ ਵੀਰੇ।
ਹੂੰ ਹੋਰ ਬਾਈ ਕੀ ਕੰਮ ਕਰਦੇ ਹੋ ਤੁਸੀਂ?
ਖੇਤੀਬਾੜੀ।
ਹੂੰ ਬਾਈ ਹੁਣ ਦੀ ਖੇਤੀ 'ਚ ਤੇ ਪਹਿਲਾਂ ਵਾਲੀ ਦੀ ਪਹਿਲਾਂ ਖੇਤੀ 'ਚ ਕੀ ਫਰਕ ਸੀ?
ਭਰਾਵਾ, ਇਹ ਤਾਂ ਨਵੀਂ ਖੇਤੀ 'ਚ ਹੀ ਜੰਮਿਆ, ਸਹੀ ਪੁੱਛੇ।
ਹੂੰ ਤੂੰ ਤੁਸੀਂ ਫਿਰ ਹਰੀ ਕ੍ਰਾਂਤੀ ਤਾਂ ਵੇਖੀ ਹੋਊਗੀ?
ਨਹੀਂ, ਹਰੀ ਕ੍ਰਾਂਤੀ ਮੇਰੀ ਏਜ ਹੀ ਚੁਤਾਲੀ ਸਾਲ ਆ ਜੀ।
ਅੱਛਾ, ਠੀਕ ਹੈ।
ਉਹ ਦਾੜੀ ਚਿੱਟੀ ਹੈ।
ਹੂੰ, ਠੀਕ ਹੈ ਬਾਈ, ਓਕੇ। ਆ ਜਾਓ ਇੱਧਰ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕਿਵੇਂ ਹੋ? ਠੀਕ ਹੋ?
ਠੀਕ ਠਾਕ ਜੀ, ਵਧੀਆ।
ਬਾਈ ਅਹ, ਤੁ- ਤੁ- ਵੈਸੇ ਤਾਂ ਤੁਸੀਂ ਦੇਖਿਆ ਹੋਊਗਾ ਯੋਗਰਾਜ ਆ ਹਨਾ, ਤੁਹਾਡੀ ਲੁੱਕ ਉਹਨਾਂ ਵਰਗੀ ਆ। ਕਿਸੇ ਨੇ ਕਿਹਾ ਤੁਹਾਨੂੰ ਵੀ ਤੁਹਾਡੀ ਲੁੱਕ ਯੋਗਰਾਜ ਵਰਗੀ ਆ?
ਨਹੀਂ, ਕਿਸੇ ਨੇ ਨਹੀਂ ਕਿਹਾ, ਕਿਸੇ ਨੇ ਨਹੀਂ ਕਿਹਾ।
ਹੂੰ ਉਹ ਉਹੀ ਸਟਾਈਲ, ਉਹੀ ਗੁੱਸ ਕਿਆ ਬਾਤ।
ਅੱਜ ਪਹਿਲੇ ਪਹਿਲੇ ਤੁਸੀਂ ਬੰਦਾ ਜਿਹਨਾਂ ਨੇ ਕਿਹਾ।
ਨਹੀਂ ਬਾਈ, ਸੀਰੀਅਸਲੀ ਬਹੁਤ ਰ- ਲੱਗਦੇ ਹੋ ਬਾਈ।
ਰਲਦੀ ਆ ਸਾਰਿਆਂ ਨੂੰ ਰਲਦੀ ਆ ਜੋਰਾਂ
ਹਾਂ ਹਾਂ
ਭਲ- ਭਲਵਾਨੀ ਭਲਵੂਨੀ ਕਰਦੇ ਰਹੇ ਹੋ?
ਬੱਡੜੀ ਓਏ ਬਾਂ ਕਰ ਦੂੰ।
ਹਾਂ ਜੀ, ਪੂਰੀ।
ਹੂੰ ਕਿਹੜੇ ਕੀ ਕਿਹੜੇ ਕਿਹੜੇ ਭਲਵਾਨਾਂ ਨਾਲ ਘੁਲੇ ਹੋ ਫਿਰ?
ਬਲਦਾਂ ਦਾ ਹਲ ਵਾਹਿਆ ਵਾ।
ਬੜੇ ਘੁਲੇ ਜੀ, ਬੈਠ ਕੇ ਬਹੁਤ ਕੱਢੇ, ਹਲ ਵਾਹਿਆ, ਪੂਰੀ ਭਲਵਾਨੀ ਕੀਤੀ।
ਹੂੰ ਹੂੰ ਠੀਕ ਹੈ। ਹੂੰ ਬ- ਬਾਈ ਜਿਹੜੇ ਹੁਣ ਦੇ ਭਲਵਾਨ ਆ ਉਹ ਇੰਨੇ ਤਕੜੇ ਕਿਉਂ ਨਹੀਂ ਜਿੰਨੇ ਪਹਿਲਾਂ ਵਾਲੇ ਤਕੜੇ ਹੁੰਦੇ ਸੀ?
ਨਹੀਂ ਜੀ, ਹੋਣ ਵਾਲਿਆਂ 'ਚ ਖਾਦ ਖੁਰਾਕਾਂ ਹੀ ਹੈ ਨਹੀਂ ਉਹ।
ਹੂੰ ਤੁ ਤੁਸੀਂ ਉਸ ਵਕਤ ਕੀ ਖਾਂਦੇ ਪੀਂਦੇ ਸੀਗੇ?
ਉਦੋਂ ਜੀ ਘਰ ਦਾ ਹੀ ਸਭ ਕੁਛ,
ਹੂੰ ਠੀਕ ਹੂੰ ਹੂੰ ਹੂੰ
ਗੁੜ ਘਰ ਦਾ, ਸ਼ੱਕਰ ਘਰ ਦੀ, ਖੰਡ ਘਰ ਦੀ, ਸਭ ਕੁਛ ਘਰ ਦਾ ਸੀ।
ਤੇ ਬਾਈ ਚੰਗੀ ਭਲਵਾਨੀ ਵਾਸਤੇ ਕੀ ਕਰਨਾ ਚਾਹੀਦਾ ਬੰਦੇ ਨੂੰ?
ਕਰਨਾ ਜੀ, ਚੰਗੀ ਖੁਰਾਕ ਖਾਓ, ਚੰਗੀ ਸਿਹਤ ਬਣਾਓ, ਉੱਧਰਲੇ ਰਸਤੇ 'ਤੇ ਚੱਲੋ।
ਹੂੰ ਠੀਕ ਹੈ ਬਾਈ। ਹੂੰ ਤਾਂ ਆ ਜਾਓ ਇੱਧਰ ਬਾਈ ਜੀ ਨਾਲ ਵੀ। ਬਾਈ ਸਤਿ ਸ਼੍ਰੀ ਅਕਾਲ। ਉਹ ਸਤਿ ਸ਼੍ਰੀ ਅਕਾਲ ਹੀ ਮੰਨ ਲਓ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ? ਠੀਕ ਹੋ?
ਵਧੀਆ ਜੀ।
ਕੀ ਵੇਖੀ ਜਾਂਦੇ ਹੋ?
ਫੇਸਬੁੱਕ ਚਲਾ ਰਹੇ ਆ ਜੀ।
ਅੱਛਾ, ਇਹ ਬਾਈ ਕਿੰਨੀ ਉਮਰ ਹੋ ਗਈ ਤੁਹਾਡੀ?
ਪੰਜਾਹ ਸਾਲ ਜੀ।
ਹੂੰ, ਠੀਕ ਹੈ। ਇਹ ਬਾਈ ਕਿੰਨੀ ਇਹੀ ਵੇ ਹੋ ਹੈ ਬਾਈ।
ਟਾਈਮ ਮਿਲਦਾ ਇਹੀ ਵੇਹਣੇ ਆ, ਹੋਰ ਕੀ ਕਰਨਾ। ਹਾਂਜੀ।
ਤੇ ਇਹ ਫਿਰ ਬਾਈ ਘਰ ਦੇ ਨਹੀਂ ਲੜਦੇ ਵੀ ਕੋਈ ਬਹਿ ਜਾ ਸਾਡੇ?
ਫੋਨਾਂ 'ਚ ਰਹਿੰਦੇ, ਕਿਸੇ ਨੇ ਕਿਹਨੂੰ ਕਹਿਣਾ ਕੁਛ।
ਇਹ ਠੀਕ ਆ ਬਾਈ।
ਹਾਂ।
ਬਾਈ ਵੈਸੇ ਕਹਿੰਦੇ ਆਉਣ ਵਾਲੇ ਸਮੇਂ 'ਚ ਜਿਵੇਂ ਨਸ਼ਾ ਛਡਾਊ ਕੇਂਦਰ ਖੁੱਲੇ ਆ, ਆਉਣ ਵਾਲੇ ਸਮੇਂ 'ਚ ਕਹਿੰਦੇ ਫੋਨ ਛਡਾਊ ਕੇਂਦਰ ਵੀ ਖੁੱਲ ਜਾਣੇ ਆ।
ਉਹ ਵਧੀਆ ਜੀ।
ਹੂੰ, ਹੋ ਸਕਦਾ।
ਹਾਂਜੀ।
ਹੂੰ ਬਾਈ ਬ- ਬਾਈ ਵੈਸੇ ਤੁਹਾਨੂੰ ਵੀ ਲੱਗਦਾ ਜ- ਜਦੋਂ ਤੁਹਾਡਾ ਫੋਨ ਆ ਜਿਹੜਾ ਫੋਨ ਖਰਾਬ ਹੋਵੇ ਤੇ ਮਕੈਨਿਕ ਦੇ ਦਿੱਤਾ ਹੋਵੇ, ਉਦੋਂ ਫਿਰ ਕਿਵੇਂ ਦਾ ਮਹਿਸੂਸ ਹੁੰਦਾ?
ਉਦੋਂ ਇਕੱਲੇ ਇਕੱਲੇ ਜਿਹੇ ਰਹਿ ਜਾਈਦਾ।
ਠੀਕ ਆ। ਹੂੰ ਉਦੋਂ ਉਦੋਂ ਫਿਰ ਐਂ ਲੱਗਦਾ ਜਦੋਂ ਫੋਨ ਮਕੈਨਿਕ ਦੇ ਦਿੱਤਾ ਹੋਵੇ ਵੀ ਰਿਸ਼ਤੇਦਾਰ ਪੀਜੀਆਈ ਚ ਪਿਆ ਯਾਰ।
ਜੀ ਦਾ ਨੀ ਲੱਗਦਾ। ਤੇ ਹੋਰ ਇਦਾਂ ਹੀ ਆ।
ਹੂੰ ਫਿਰ ਜੀ ਨਹੀਂ ਲੱਗਦਾ ਹੋਣਾ।
ਨਾ ਜੀ।
ਹੂੰ ਇਹ ਬਾਈ ਫੋਨ
ਇਹ ਆ ਤੁਹਾਨੂੰ ਪਤਾ ਹੀ ਹੈ, ਰਿਸ਼ਤੇਦਾਰ ਜਦੋਂ ਆ ਜੇ ਉਹ ਆਪਦਾ ਮਿੰਟ ਗੱਲਾਂ ਮਾਰ ਕੇ ਆਪਦਾ ਫੋਨ ਵੇਖਣ ਲੱਗ ਜਾਂਦਾ, ਆਪਾਂ ਆਪਦਾ ਵੇਖੀ ਜਾਂਦੇ ਹਾਂ।
ਹੂੰ ਠੀਕ ਆ ਬਾਈ। ਇਹ ਬਾਈ ਫੋਨ ਨਾਲ ਲੋਕ ਸੌਖੇ ਹੋਏ ਆ ਜਾਂ ਔਖੇ ਹੋਏ ਆ?
ਹਾਂਜੀ। ਇਹ ਸਾਰੀਆਂ ਗੱਲਾਂ ਹੀ ਆ ਜੀ, ਜੇ ਆਪਾਂ ਵਰਤੀਏ ਕੰਮ ਵਜੋਂ ਫੇਰ ਤਾਂ ਠੀਕ ਆ, ਜੇ ਆਪਾਂ ਊਂ ਵੇਖੀਏ ਤਾਂ ਗਲਤ ਵੀ ਹੈ ਕੰਮ।
ਹੂੰ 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 ਠੀਕ ਆ ਬਾਈ।
ਹਾਂ।
ਤੇ ਬਾਈ ਇਹ ਇਹਦੇ 'ਚ ਫਿਰ ਤੁਸੀਂ ਕਿਹੜੇ ਕਿਹੜੇ ਗਾਣੇ ਸੁਣਦੇ ਹੋ, ਕਿਹੜੇ ਕਲਾਕਾਰ ਦੇ ਗਾਣੇ ਸੁਣਦੇ ਹੋ?
ਗਾਣੇ ਘੱਟ ਸੁਣਦੇ ਆ ਜੀ, ਅਸੀਂ ਤਾਂ ਆਹ ਵੇਹਣੇ ਆ, ਇੱਥੇ ਐਕਸੀਡੈਂਟ ਹੋ ਗਿਆ, ਉੱਥੇ ਆਹ ਹੋ ਗਿਆ, ਇੱਥੇ ਉਹ ਹੋ ਗਿਆ, ਇੱਥੇ ਧਰਨੇ ਲੱਗੇ ਆ।
ਹੂੰ
ਤੇ ਜਦੋਂ ਨਾ ਹੋਏ ਤਾਂ ਫਿਰ ਤਾਂ ਸੱਟ ਲਈਦਾ ਸੱਥਰ, ਤਾਸ਼ ਖੇਡਣ ਲੱਗ ਪਈਦਾ।
ਠੀਕ ਆ। ਅੱਛਾ, ਫਿਰ ਤਾਸ਼ ਖੇਡਦੇ ਹੋ।
ਹਾਂਜੀ।
ਹੂੰ ਬਾਈ ਪਿੰਡ ਪਿੰਡ ਦੀ ਭਾਈਚਾਰਕ ਸਾਂਝ ਕਿਵੇਂ ਆ?
ਵਧੀਆ ਜੀ, ਬਹੁਤ ਵਧੀਆ।
ਹੂੰ ਹੂੰ ਠੀਕ।
ਆਹ ਤੁਹਾਨੂੰ ਦਿਸੀ ਜਾਂਦਾ ਹੁਣ।
ਊਂ ਊਂ ਵੈਸੇ ਬਾਈ ਤੁਸੀਂ ਕਰਮ ਵਾਲੇ ਹੋ ਜਿਹੜਾ ਸਾਰਾ ਪਿੰਡ ਸਾਂਭੀ ਬੈਠੇ ਹੋ, ਇੰਨੇ ਬਜ਼ੁਰਗ ਸਾਂਭੀ ਬੈਠੇ ਹੋ।
ਹਾਂਜੀ ਹਾਂਜੀ
ਕਈ ਪਿੰਡਾਂ 'ਚ ਤਾਂ ਸ- ਸੱਥਾਂ ਹੀ ਲੋਪ ਹੋ ਗਈਆਂ।
ਹਾਂਜੀ ਹਾਂਜੀ ਇਹ ਤਾਂ ਹੈਗਾ। ਸਾਡੇ ਵੈਸੇ ਥਾਂ ਬਹੁਤ ਖੁੱਲ੍ਹਾ ਜੀ, ਤੁਹਾਨੂੰ ਦਿਖੀ ਜਾਂਦਾ।
ਹੂੰ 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 ਤੇ ਜਿਹੜਾ ਪਿੰਡ ਆ ਬਈ ਇਹ ਜਿਹੜਾ ਵਿਕਾਸ ਪੱਖੋਂ ਗੱਲ ਕਰ ਲਈਏ ਕਿਵੇਂ ਆ?
ਅਤੇ ਠੀਕ ਆ ਜੀ, ਸੰਨ ਵਿਚਾਲਾ ਜਿਹਾ।
ਸਾਨੂੰ ਸਾਨੂੰ ਵਿਚਾਲਾ ਕਿਉਂ ਆ ਬਾਈ? ਹੂੰ
ਹੋਰ ਉਹਨਾਂ ਹੈ ਨੀ ਗਾ, ਜਿਵੇਂ ਛੱਪੜ ਗੰਦਾ ਪਿਆ ਇੱਧਰਲੇ ਪਾਸੇ ਦੇਖ ਲਿਓ ਤੁਸੀਂ ਜਾਂਦੇ, ਕੋਈ ਉਹੋ ਜਿਹੀ ਗੱਲ ਨਹੀਂ ਸਾਫ਼ ਸਫਾਈ ਵਾਲੀ।
ਹੂੰ ਹੂੰ ਠੀਕ ਹੈ ਬਾਈ।
ਪਾਣੀ ਦਾ ਪਾਈਪਾਂ ਨਿਕਾਸ ਕੱਢਣ ਵਾਸਤੇ ਬਣਾਈਆਂ ਸੀ, ਉਹ ਵੀ ਬੰਦ ਪਿਆ ਜੀ ਸਿਸਟਮ।
ਹੂੰ
ਵੀ ਉਹਨਾਂ ਬਾਹਲਾ ਚੰਗਾ ਨਹੀਂ ਗਾ ਕਹਿ ਸਕਦੇ।
ਠੀਕ ਹੈ।
ਹਾਂਜੀ।
ਤੇ ਬਈ ਪਿੰਡ ਦੇ ਵਿੱਚ ਜਿਵੇਂ ਲਾਇਬ੍ਰੇਰੀ ਹੁੰਦੀ ਆ ਜਾਂ ਕੋਈ ਡਾਕਟਰੀ ਸਹਾਇਤਾ ਇੱਦਾਂ ਦੀ ਹੈਗੀ ਇੱਥੇ?
ਉਹ ਸਾਰਾ ਕੁਛ ਆਏ ਤੁਹਾਨੂੰ ਐ ਲਾਈਵ ਦਿਖਾ ਦਿੰਦੇ ਆ,
ਡਾਕਟਰੀ ਸਹਾਇਤਾ ਹੈਗੀ ਆ ਜੀ, ਲਾਇਬ੍ਰੇਰੀ ਵੀ
ਹੂੰ
ਐਂ ਤੋਰ ਕੇ ਦਿਖਾ ਦਿੰਦੇ ਆ।
ਹੈਗੀ ਆ ਜੀ ਇੱਧਰਲੇ ਪਾਸੇ।
ਠੀਕ ਹੈ ਜੀ, ਆ ਜਾਓ ਆਪਾਂ ਵੇਖ ਵੀ ਲੈਂਦੇ ਹਾਂ।
ਹਾਂਜੀ।
ਹੂੰ
ਕੋਈ ਕਿਤਾਬਾਂ ਨਹੀਂ। ਆਹ ਨਾ ਵੀਰੇ ਸਾਡੀ ਸਾਂਝੀ ਸੱਥ ਆ ਜੋ ਸਾਰਿਆਂ ਨਾਲੋਂ ਪਹਿਲਾਂ।
ਆ ਆ ਮਾੜਾ ਜਿਹਾ ਦੱਸ ਦਿਓ ਜੀ, ਇਹ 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 ਬਾਈ ਜਿਹੜੀ ਸੱਥ ਆ ਫਿਰ ਬਾਈ ਦੱਸ ਦਿੰਦਾ ਲੈ।
ਹੈਲੋ, ਇਹ ਸਾਡੀ ਨਾ ਸਾਰੇ ਪਿੰਡ ਤੋਂ ਵੱਡੀ ਸੱਥ ਆ ਇਹ, ਜਿਹੜੀ ਕਿ ਆਹ ਅਸੀਂ ਆਪ ਪੈਸੇ ਇਕੱਠੇ ਕਰਕੇ ਜਿੰਨੇ ਅਸੀਂ ਸੱਥ ਵਾਲੇ ਪੁਰਾਣੇ ਬੰਦੇ ਆ, ਬੰਦੇ ਬਜ਼ੁਰਗ ਜੋ ਵੀ ਜਿਨ੍ਹਾਂ ਨੇ ਸਹਾਇਤਾ ਦਿੱਤੀ, ਤੇ ਸਾਰਾ ਕੁਝ ਅਸੀਂ ਇਹ ਬਣਾਇਆ।
ਹੂੰ ਹੂੰ ਠੀਕ ਹੈ। ਹੂੰ
ਥੱਲੇ ਤੋਂ ਇੱਥੋਂ ਨੀਚੇ ਆ ਕੇ ਦੇਖੋ ਜਿਹੜਾ ਕੁਝ ਇਹ ਬਣਿਆ ਵਾ।
ਹੂੰ ਇਹ ਇਹਤੇ ਕਿੰਨਾ ਖਰਚਾ ਆਇਆ ਬਾਈ?
ਇਸ ਤੇ ਸਾਡਾ ਜਿਹੜਾ ਆਹ ਲਾਇਆ ਕਲਰ, ਇਹ ਤੇ ਸਾਡਾ ਸੱਠ ਪੈਂਹਠ ਹਜ਼ਾਰ ਰੁਪਈਆ ਅਸੀਂ ਇੱਥੋਂ ਇਕੱਠਾ ਕਰਕੇ ਆਪਦਾ ਸਾਰਾ ਇਹ ਲਾਇਆ।
ਹੂੰ ਹੂੰ ਠੀਕ ਠੀਕ ਹੈ ਬਾਈ।
ਉਸ ਤੋਂ ਬਾਅਦ ਅਸੀਂ ਆਹ ਸਾਰਾ ਕੁਛ ਆਹ ਸਰਪੰਚ ਕੁਲਵੰਤ ਸਿੰਘ ਨੇ ਬਣਾਇਆ ਇਹ, ਠੀਕ ਹੈ ਨਹੀਂ?
ਹੂੰ ਤੁਸੀਂ ਰੱਖ ਲਓ। ਹੂੰ ਠੀਕ ਹੈ ਬਾਈ। ਤੇ ਉਹ ਉਹ ਬਾਈ ਪਿੱਛੇ ਕੀ ਆ?
ਉਹ ਪਿੱਛੇ ਸਾਡਾ ਕਮਰਾ, ਉਹਦੇ ਵਿੱਚ ਵੀ ਤੁਹਾਨੂੰ ਦਿਖਾਉਣੇ, ਇੱਧਰੋਂ ਬਣਾਈ ਤੇ ਆਹ
ਕਿਆ ਬਾਤ ਹੈ ਬਾਈ। ਹੂੰ ਵੀ ਹੂੰ ਜਿਵੇਂ ਬਾਈ ਬਹੁਤ ਵਧੀਆ ਪ੍ਰਬੰਧ ਆ, ਪੱਖੇ ਪੁੱਖੇ ਲੱਗੇ ਆ ਜਿਵੇਂ ਹਨਾ।
ਹਾਂ ਸਾਰਾ ਕੁਛ ਬਹੁਤ ਵਧੀਆ। ਇੱਥੋਂ ਇੱਧਰੋਂ ਬਣਾਈ ਮੂਵੀ ਇਹ ਮੈਂ ਫੇਰ ਆਹ ਸਾਡੇ
ਹੂੰ ਹੂੰ
ਪਿੰਡ ਦੇ ਦੋ ਹੀਰੇ ਕੌਮ ਦੇ, ਜਿਹੜੇ ਕਿ ਦਰਸ਼ਨ ਸ਼ਹੀਦ ਲੈਫਟੀਨੈਂਟ ਦਰਸ਼ਨ ਸਿੰਘ ਢਿੱਲੋਂ ਤੇ ਜਗਰਾਜ ਸਿੰਘ ਲੈਫਟੀਨੈਂਟ ਢਿੱਲੋਂ, ਇਹ ਦੋ ਆ ਜਿਹੜੇ ਇਹ ਇਹਨਾਂ ਦੇ ਅਸੀਂ ਆ ਗੇਟ ਤਿਆਰ ਕਰਕੇ ਤੇ ਇਹ ਅਸੀਂ ਸਾਰਾ ਕੁਝ ਇਹ ਇਹਨਾਂ ਦਾ ਬਣਾਇਆ,
ਹੂੰ ਹੂੰ ਹਾਂਜੀ ਬਾਈ। ਇਨ ਇਹ- ਇਹਨਾਂ ਨੂੰ ਸ- ਸ਼ਰਧਾਂਜਲੀ ਦਿੱਤੀ ਹੈ ਕਹਿਣ ਦਾ ਮਤਲਬ।
ਇਹਨਾਂ ਨੂੰ ਸ਼ਰਧਾਂਜਲੀ ਦਿੱਤੀ ਆ ਗੇਟ ਬਣਾ ਕੇ। ਉਸ ਤੋਂ ਬਾਅਦ ਇਹਨਾਂ ਦੇ ਨਾਂ ਤੇ ਉਹ ਲੈ ਇਹਨਾਂ ਦੇ ਨਾਂ ਤੇ ਸ਼ਹੀਦ ਦਰਸ਼ਨ ਸਿੰਘ ਮੈਮੋਰੀਅਲ, ਇਹਨਾਂ ਦੇ ਨਾਂ ਤੇ ਆਹ ਲਾਇਬ੍ਰੇਰੀ ਤੇ ਡਿਸਪੈਂਸਰੀ ਉਹ ਉਹ ਬਣੀ ਵੀ ਹੈ।
ਅੱਛਾ, ਇਹਨਾਂ ਦੇ ਨਾਂ ਤੇ, ਠੀਕ ਹੈ ਜੀ। ਹੂੰ ਜੀ ਜੀ
ਉਸ ਤੋਂ ਬਾਅਦ ਆਹ ਸਾਡਾ ਇੱਕ ਰੂਮ ਆ ਜਿਹਦੇ 'ਚ ਸਾਂਝੇ ਪੰਚਾਇਤ ਦੇ ਭਾਂਡੇ ਪਏ ਆ।
ਜੀ ਜੀ ਬਹੁਤ ਵਧੀਆ ਬਈ, ਹੋਣੇ ਵੀ ਚਾਹੀਦੇ ਆ ਪਿੰਡਾਂ 'ਚ।
ਹਾਂ, ਤੇ ਇਹਦੇ ਨਾਲ ਲੱਗਮਾ ਹੀ ਇੱਕ ਸਾਡਾ ਇਹ ਰੂਮ ਆ ਪਾਇਆ ਵਾ, ਜਿਹਦੇ ਵਿੱਚ ਸਾਡਾ ਟੀਵੀ ਤੇ ਪੱਖਾ ਜੋ ਵੀ ਸਾਡਾ ਗੱਦਾ ਵਗੈਰਾ ਸਾਰਾ ਕੁਝ ਇਹਦੇ ਤੇ ਪਿਆ ਹੈ।
ਹੂੰ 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 ਠੀਕ ਹੈ ਬਈ।
ਔਰ ਜਿੰਨੀ ਸਾਡੀ ਸੱਥ ਆ ਬਹੁਤ ਜ਼ਿਆਦਾ ਖੁੱਲ੍ਹੀ ਹੈ।
ਹੂੰ
ਉਸ ਤੋਂ ਬਾਅਦ ਜਿਹੜਾ ਆਪਾਂ ਸਾਹਮਣੇ ਉਹ ਉਸ ਪਾਸੇ ਨੂੰ ਮੈਂ ਮੂੰਹ ਕਰਦਾ, ਤੁਸੀਂ ਇਸ ਪਾਸੇ ਨੂੰ ਐਂ ਕਰੋ।
ਹੂੰ ਠੀਕ।
ਜਿਹੜੀ ਉਹ ਆ ਧਰਮਸ਼ਾਲਾ ਉੱਨੀ ਸੌ ਇਕਾਹਠ ਦੀ ਪਈ ਵੀ ਹੈ ਬਾਈ ਇਹ।
ਅੱਛਾ ਜੀ। ਹੂੰ
ਹੋ ਹਾਂ, ਉਹ ਉੱਨੀ ਸੌ ਤੇ ਇਕਾਹਠ ਦੀ ਧਰਮਸ਼ਾਲਾ ਪਈ ਵੀ ਹੈ ਬਾਈ ਉਹ।
ਹੂੰ ਹਾਂਜੀ ਬਾਈ, ਵੇਖ ਕੇ ਬਾਈ।
ਤੇ ਆਹ ਜਿਹੜਾ ਸਾਡਾ ਤਕੀਆ ਨਾਲ ਡਾਕਖਾਨਾ ਇਹਦੇ ਵਿੱਚ ਹੀ ਪੁਰਾਣਾ, ਜਾਣੀ ਕਿ ਹੁਣ ਧਰਮਸ਼ਾਲਾ, ਪਹਿਲਾਂ ਮੁਸਲਮਾਨਾਂ ਦਾ ਇਹ ਤਕੀਆ ਹੁੰਦਾ ਸੀਗਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਇਹਦੇ 'ਚ ਬਣਾ ਦਿਆ।
ਠੀਕ ਹੈ ਜੀ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਤੇ ਆਹ ਜਿਹੜੇ ਸਾਡੇ ਕੌਮ ਦੇ ਦੋ ਸ਼ਹੀਦ ਹੀਰੇ ਆ, ਦਰਸ਼ਨ ਸਿੰਘ ਤੇ ਇਹ ਇਹ ਅਸੀਂ ਆਪ ਹੁਣ ਪਿੱਛੇ ਜੇ ਸਿਆਲ ਦੇ ਵਿੱਚ ਇਹ ਸਾਰਾ ਕੁਝ ਆਪ ਤਿਆਰ ਕਰਾਇਆ ਇਹ।
ਅਸੀਂ ਵੀ ਉਮੀਦ ਕਰਦੇ ਹਾਂ। ਹਾਂਜੀ ਹਾਂਜੀ ਹੂੰ ਜੀ ਜੀ। ਤਾਂ ਸਾਰੇ ਪਿੰਡ ਦੇ ਲੋਕਾਂ ਨੂੰ ਅਜਿਹੇ ਉਪਰਾਲੇ ਕਰਨੇ ਚਾਹੀਦੇ ਆ।
ਤੇ ਇਹ ਸਾਡੀ ਜਿਹੜੀ ਸੱਥ ਹੈ ਸਾਰੀ ਇਦੋਂ ਬਹੁਤ ਲੁੱਕ ਸੱਥ ਦੀ ਲੰਮੀ ਚੌੜੀ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਆਏ ਨੂੰ ਆਜੀ ਬਾਈ, ਇਹਦੇ ਚ ਆਵਾਜ਼ ਮੇਰੀ ਜਾਊਗੀ ਫੇਰ ਹੀ।
ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ
ਤੇ ਇਹਦੇ ਵਿੱਚ ਤੁਸੀਂ ਐਂ ਆ ਜਾਓ, ਤੁਰੇ ਆਓ, ਜਿਹੜਾ ਕਿ ਸਾਡਾ ਇਹ ਰਾਤ ਨੂੰ ਲਾਈਟਾਂ, ਸਰਚ ਲਾਈਟ, ਤੇ ਉਸ ਤੋਂ ਬਾਅਦ ਇਹਦੇ ਵਿੱਚ ਸਾਡਾ ਟੀਵੀ ਰੱਖਿਆ ਵਾ,
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਆਹ ਟੀਵੀ ਰੱਖਿਆ ਵਾ, ਇੱਧਰ ਠੰਡੇ ਪਾਣੀ ਇਸ ਵਾਸਤੇ, ਤੇ ਆਹ ਗੱਦੇ ਆ ਜੇ ਕਿਸੇ ਨੇ ਪੈਣਾ ਗੱਦੇ ਤੇ, ਸਾਰਾ ਕੁਛ ਇਸ ਤਰੀਕੇ ਨਾਲ ਸਾਰਾ ਬਣਾਇਆ ਵਧੀਆ।
ਅੱਛਾ, ਕਿਆ ਬਾਤ, ਕਿਆ ਬਾਤ ਜੀ, ਬਹੁਤ ਵਧੀਆ
ਇਹ ਬਣਦਾ ਸਾਡੇ ਪਿੰਡ ਦੇ ਸਹਿਯੋਗ ਨਾਲ ਆ, ਅਸੀਂ ਜਾਣੀ ਕਿ ਜਿਹਨੂੰ ਵੀ ਅਸੀਂ ਕਿ ਜਿੰਨਾ ਵੀ ਪੈਸੇ ਲੈਣੇ ਆ ਜਾਂ ਕਰਨੇ ਆ, ਉਹ ਸਾਨੂੰ ਕੋਈ ਜਵਾਬ ਨਹੀਂ ਦਿੰਦਾ। ਸਾਂਝਾ ਅਸੀਂ ਜੋ ਵੀ ਇੱਥੇ ਕੰਮ ਫੰਕਸ਼ਨ ਕਰਦੇ ਆ, ਉਹ ਸਾਰਾ ਅਸੀਂ ਇਸੇ ਤਰੀਕੇ ਨਾਲ।
ਜੀ।
ਉਦੋਂ ਅਸੀਂ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਆ ਮੂਹਰੇ ਗਰਿੱਲ ਲਈ, ਕੁੱਤੇ ਕੱਤੇ ਤੰਗ ਕਰਦੇ ਸੀਗੇ, ਗੇਟ ਬਣਾਇਆ।